ਦੇਖੋ ਇੱਕ ਗੱਲ ਹੈ ਕਿ ਕਾਰਜਕਾਰੀ ਪ੍ਰਧਾਨ ਜਦੋਂ ਲਗਦੇ ਆ ਉਹਦੋਂ ਕੋਈ ਹਾਲਾਤ ਉਤਪਨ ਹੁੰਦੇ ਆ ਬੰਦਾ ਦੇਸ਼ੋਂ ਬਾਹਰ ਗਿਆ ਹੋਵੇ ਕੋਈ ਜੇਲ੍ਹ ਚਲਾ ਜਾਵੇ ਜਾਂ ਕੋਈ ਵੱਡੀ ਬਿਮਾਰੀ ਦੀ ਹਾਲਤ 'ਚ ਹੋਵੇ ਤਾਂ ਤੱਕ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਐਕਟ ਕਰਦੇ ਆ ਅੱਜ ਪ੍ਰਧਾਨ ਸਜ਼ਾ ਦੇ ਚੁਸਤ ਦਰੁਸਤ ਹੁੰਦੇ ਆ ਕਾਰਜਕਾਰੀ ਪ੍ਰਧਾਨ ਲਾਉਣਾ ਉਹ ਮੈਂ ਸਮਝਦਾ ਕਿ ਪਾਰਟੀ 'ਚ ਸਭ ਤੋਂ ਸੀਨੀਅਰ ਨੇ ਭੁੰਦਰ ਸਾਹਿਬ ਉਹਨਾਂ ਦੀ ਵੀ ਇੱਕ ਤੋਹੀਨ ਕਰਨਾ ਹੀ ਆ ਇਸ ਕਰਕੇ ਪਾਰਟੀ ਪ੍ਰਧਾਨ ਸਾਹਿਬ ਸੁਬੀਤ ਸਿੰਘ ਬਾਦਲ ਸਾਹਿਬ ਨੂੰ ਜਿਨ੍ਹਾਂ ਤੇ ਇਲਜ਼ਾਮ ਹੈ ਕਿ بار بار ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ ਔਰ ਕਿਉਂਕਿ ਕੇਸ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੇ ਉਹਨਾਂ ਦੇ ਪ੍ਰਧਾਨ ਜਿਹੜੇ ਆ ਉਹ ਐਸਜੀਪੀਸੀ ਦੇ ਤੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਹਿਯੋਗ ਲਈ ਪ੍ਰੋਟੈਕਸ਼ਨ ਲਈ ਬਣੇ ਸੀ ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਹੁਕਮਨਾਮਿਆਂ ਦੀ ਉਲੰਘਣਾ ਕਰੂਗਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪ੍ਰਧਾਨ ਰਹਿਣ ਦਾ ਕੋਈ ਹੱਕ ਨਹੀਂ ਹੈ ਵੈਸੇ ਵੀ ਪਾਰਟੀ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਤੋਂ ਲਿਆਨ ਖੜੀ ਕੀਤੀ ਹੈ ਅੱਜ ਡਾਕਟਰ ਸੁਖੀ ਚਲੇ ਗਿਆ ਕੱਲ ਡਿੰਪੀ ਦਾ ਚਲੇ ਜਾਣਾ ਅੱਜ ਕੋਈ ਉਮੀਦਵਾਰ ਬਣ ਲਈ ਗੱਦਬਾਤ ਤੋਂ ਤਿਆਰ ਨਹੀਂ ਜਿਹੜਾ ਕਿ ਆਪਣਾ ਜੱਦੀ ਹਲਕਾ ਸੀ ਇਸ ਕਰਕੇ ਹਲੇ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ ਔਰ ਸਾਰੇ ਤਰ੍ਹਾਂ ਦੀ ਬੈਠ ਕੇ ਇੱਕ ਪ੍ਰੇਜੀਡੀਅਮ ਬਣਨੀ ਚਾਹੀਦੀ ਹੈ ਤੇ ਫਿਰ ਨਵੇਂ ਸਿਰਿਓਂ ਭਰਤੀ ਹੋਣੀ ਚਾਹੀਦੀ ਹੈ ਸ਼ਸ਼ੀ ਕਾਦੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਆਈਟੀ ਵਿੰਗ ਹੈ। ਜਾਂ ਉਹਦੇ ਕਹਿ ਲਈਏ ਕਿ ਸਲਾਹਕਾਰਾ ਜਿਹਨੇ ਸਾਰਾ ਤੇ ਸਾਰਾ ਤਾਣਾ ਬਾਣਾ ਪੱਠੇ 'ਚ ਬਿਠਾਇਆ। ਉਹਨਾਂ ਨੇ ਇੱਕ ਮੇਰੀ ਪ੍ਰਾਣਾ ਬਿਆਨ ਜਿਹੜਾ ਸੀ ਲਗਭਗ ਜੂਨ ਦਾ 17 18 ਜੂਨ ਦਾ ਸ਼ਾਇਦ। ਉਹ ਬਿਆਨ ਵਿੱਚੋਂ ਕਲਿੱਪ ਕੱਟ ਕੇ ਤੇ ਅੱਜ ਦੀ ਜਿਹੜੀ ਅਸੀਂ ਰੱਦ ਕੀਤਾ ਸਾਬ ਬਲਵਿੰਦਰ ਸਿੰਘ ਖੁੰਡੜ ਸਾਹਿਬ ਦੀ ਕਾਰਜਕਾਰੀ ਪ੍ਰਧਾਨਗੀ ਉਹ ਚਲਾ ਰਹੇ ਆ ਕਿ ਦੇਖੋ ਜੀ ਬਿਆਨ ਤੋਂ ਪਰਤੇ ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰ ਦਿਆਂ ਵੀ ਉਸ ਦਿਨ ਸਾਰੀ ਪਾਰਟੀ ਇਕੱਠੀ ਸੀ। ਅਲੱਗ ਕਰਕੇ ਨੌ ਲੀਡਰ ਹੋਰ ਕਮੇਟੀ ਦੇ ਕੱਡੇ ਨਹੀਂ ਸੀ। 40-45 ਦੇ ਕਰੀਬ ਜਿਹੜੇ ਲੀਡਰਾਂ 'ਚ ਬਾਹਰ ਕਰ ਰੱਖਿਆ ਉਹ ਕੱਡੇ ਨਹੀਂ ਸੀ। ਉਹ ਉਹ ਉਸ ਵੇਲੇ ਦਾ ਬਿਆਨ ਹੈ। ਔਰ ਦੂਜੀ ਬੇਨਤੀ ਕਰਦਿਆਂ ਕਾਰਜਕਾਰੀ ਪ੍ਰਧਾਨ ਉਦੋਂ ਲੱਗਦਾ ਜਦੋਂ ਪ੍ਰਧਾਨ ਖੁਦ ਬਿਮਾਰ ਹੋਵੇ, ਦੇਸ਼ੋਂ ਬਾਹਰ ਹੋਵੇ ਜਾਂ ਜੇਲ੍ਹ ਤੱਕ ਜਾਣਾ ਪਵੇ ਜੇ ਤਾਂ ਕਿਤੇ ਕਾਰਜਕਾਰੀ ਪ੍ਰਧਾਨ ਹੋਣ ਦੇ ਵਿੱਚ ਆਉਂਦਾ ਹੈ। ਤੇ ਅੱਜ ਪ੍ਰਧਾਨ ਸਾਹਿਬ ਸੁਖੀ ਸੰਧੀ ਚੰਗੇ ਭਲੇ ਨੇ। ਤੇ ਫਿਰ ਕਾਰਜਕਾਰੀ ਪ੍ਰਧਾਨ ਕਾਦਾ ਤੇ ਜੇ ਤੁਸੀਂ ਜੇ ਬਣਾਉਣਾ ਹੀ ਸੀ ਤੇ ਫਿਰ ਪੂਰਾ ਪ੍ਰਧਾਨ ਕਿਉਂ ਨਹੀਂ ਇਸ ਕਰਕੇ ਅਸੀਂ ਭੁੰਦਰ ਸਾਹਿਬ ਦੀ ਪ੍ਰਧਾਨਗੀ ਕਾਰਜਕਾਰੀ ਪ੍ਰਧਾਨਗੀ ਤਾਂ ਰੱਦ ਕੀਤੀ ਹੈ ਕਿ ਅੱਜ ਇੱਕ ਧੜੇ ਨੂੰ ਪਾਸੇ ਛੱਡ ਕੇ ਤੁਸੀਂ ਆਪਦੇ ਧੜੇ ਦਾ ਪ੍ਰਧਾਨ ਬਣਾਇਆ ਔਰ ਦੂਜਾ ਚੀਮਾ ਸਾਹਿਬ ਦੇ ਬਿਆਨ ਤੇ ਕਹਾਸੋ ਹੀ ਨਾ ਬਿਆਨ ਜਿਹੜਾ ਚੀਮਾ ਸਾਹਿਬ ਦਾ ਆਇਆ ਕਹਿੰਦੇ ਜੀ ਉਹਨਾਂ ਨੇ ਨਿਮਾਣੇ ਸਿੱਖ ਦੀ ਤਰ੍ਹਾਂ ਫੈਸਲਾ ਸੁਣਨਾ ਜਾਂ ਤੇ ਉਹ ਚਾਹੁੰਦੇ ਸੀ ਜਾਂ ਪੇਸ਼ ਹੋਣਾ ਚਾਹੁੰਦੇ ਸੀ ਤਾਂ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ ਪਹਿਲਾਂ ਤਾਂ ਜਿਸ ਦਿਨ ਜਵਾਬ ਦਾਵਾ ਦਿੱਤਾ ਉਸ ਦਿਨ ਕਹਿੰਦੇ ਸੀ ਨਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਏ ਆ ਤੇ ਫਿਰ ਇਹਦਾ ਮਤਲਬ ਉਸ ਦਿਨ ਝੂਠ ਸੀ ਹੁਣ ਵੀ ਖੁਦ ਪ੍ਰਧਾਨ ਨੇ ਤੇ ਕਾਰਜਕਾਰੀ ਪ੍ਰਧਾਨ ਭੁੰਦਰ ਸਾਹਿਬ ਨੂੰ ਬਣਾਇਆ ਹੁਣ ਕਾਰਜਕਾਰੀ ਪ੍ਰਧਾਨ ਲਾ ਕੇ ਖੁਦ ਪ੍ਰਧਾਨ ਰਹਿ ਕੇ ਤੇ ਫਿਰ ਜਿਹੜਾ ਨਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣ ਦੀ ਗੱਲ ਕਰਦੇ ਆ ਇਸ ਕਰਕੇ ਅਸੀਂ ਇਹ ਕਾਰਜਕਾਰੀ ਪ੍ਰਧਾਨ ਦੀ ਲਾਈ ਜਿਹੜੀ ਬਣਾਈ ਪ੍ਰਪੋਜ਼ਲ ਹੈ ਇਹਨੂੰ ਮੋਟੋ ਰੱਦ ਕਰਦੇ ਆ ਸ਼੍ਰੀ ਕਾਲਤਾਜ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ ਜਾ ਕੇ ਜੋ ਕੁਸ਼ਲ ਪਾਰਟੀ ਪ੍ਰਧਾਨ ਨੇ ਕੀਤਾ ਇੱਕ ਮਿੰਟ ਵੀ ਉਹਨਾਂ ਦਾ ਪ੍ਰਧਾਨ ਬਣੇ ਰਹਿਣਾ ਠੀਕ ਨਹੀਂ ਹੈ ਔਰ ਪਾਰਟੀ ਹਿੱਤਾਂ ਦੇ ਵਿੱਚ ਇਹ ਹੈ ਕਿ ਸਾਰੇ ਧੜਿਆਂ ਨੂੰ ਨਾਲ ਲੈ ਕੇ ਇੱਕ ਸਾਂਝੀ ਪਰਜੀਡੀਅਮ ਬਣੇ ਤੇ ਫਿਰ ਨਵੀਂ ਪਰਤੀ ਹੋਵੇ ਤੇ ਆਈਟੀ ਸੈੱਲ ਤੇ ਉਹਨਾਂ ਦੇ ਮੇਰੇ ਵੀਰਾਂ ਨੂੰ ਜਿਹੜੇ ਮੇਰੇ ਨਾਲ ਹੀ ਬੈਠਦੇ ਰਹੇ ਮੈਨੂੰ ਪਤਾ ਸਾਰਾ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਹਾਸੋ ਹੀ ਨਹੀਂ ਸਥਿਤੀ ਆਪਦੀ ਨਾਮ ਬਾਰ-ਬਾਰ ਬਣਾਇਆ ਕਰੋ ਇਹ ਉਦੋਂ ਸੀ ਜਦੋਂ ਸਾਰੇ ਲੀਡਰ ਇਕੱਠੇ ਸੀ ਉਦੋਂ ਮੈਂ ਪ੍ਰਪੋਜ਼ਲ ਦਿੱਤੀ ਸੀ ਤੇ ਅੱਜ ਤੇ ਤੁਸੀਂ apni ਪਾਰਟੀ ਤੋੜ ਕੇ ਪਾਸੇ ਕਰਤੀ ਆਦੀ ਕੌਣ ਮੰਨ ਸਕਦਾ ਇੱਕ ਢੜੇ ਦੀ ਨੁਮਾਇੰਦਗੀ ਨੂੰ ਜਾਂ ਇੱਕ ਢੜੇ ਦੇ ਕਾਰਜਕਾਰੀ ਪ੍ਰਧਾਨ ਨੂੰ ਇਸ ਕਰਕੇ ਇਹ ਇਹਨੂੰ ਮੂਰੋਂ ਰੱਦ ਕਰਦੇ ਹਾਂ